ਰਾਤ ਨੂੰ ਮੈਂ ਆ ਰਿਹਾ ਸੀ ਆਪਣੇ ਕੰਮ ਤੋਂ। ਠੀਕ ਹੈ। ਤੇ ਟਾਹਣੀ ਜਾ ਰਿਹਾ ਸੀ ਤੇ ਇੱਥੇ ਪਾਣੀ ਭਰਾ ਹੋਣ ਕਰਕੇ ਕੋਈ ਅਵਾਰਾ ਪਸ਼ੂ ਵੀ ਹੈਗਾ ਸੀ ਤੇ ਅੱਗੋਂ ਲਾਈਟ ਵੱਜੀ ਮੈਨੂੰ ਗੱਡੀ ਦੇ। ਠੀਕ ਹੈ। ਤੇ ਡਿਵਾਈਡਰ ਦਾ ਪਤਾ ਨਹੀਂ ਲੱਗਾ, ਨਾ ਹੀ ਇਹਦੇ ਕੋਈ ਸਟਾਪਰ ਹੈਗਾ।
ਠੀਕ ਹੈ।
ਠੀਕ ਹੈ, ਮੈਂ ਰਾਤ 10, 10:30 ਵਜੇ ਮੇਰਾ ਬ੍ਰਦਰ ਫਿਰ ਨੂੰ ਫੋਨ ਕੀਤਾ, ਉਹ ਮੈਨੂੰ ਲੈ ਗਿਆ ਡਾਕਟਰ ਕੋਲ, ਉੱਥੇ ਦਿਖਾਇਆ ਤੇ ਉਹਨਾਂ ਨੇ ਮੈਨੂੰ ਘਰੇ ਛੱਡਤਾ।
ਅੱਛਾ ਜੀ।
ਸੁਬਾਹ ਅਸੀਂ ਆਏ ਹਾਂ 5, 5:30 ਵਜੇ, ਤਾਂ ਗੱਡੀ ਦੇ ਚਾਰੇ ਟਾਇਰ ਨਹੀਂ ਸੀ, ਸ਼ੀਸ਼ਾ ਟੁੱਟਾ ਹੋਇਆ ਸੀ।
ਟਾਇਰ ਚੋਰ ਲੈ ਗਏ।
ਟਾਇਰ ਚੋਰ ਲੈ ਗਏ।
ਮੇਰਾ ਨਾਮ ਅਮੀਰ ਚੰਦ ਹੈ।
ਪਿਤਾ ਦਾ ਕੀ ਨਾਂ ਹੈ?
ਸ੍ਰੀ ਮੁਨਸ਼ੀ ਰਾਮ।
ਕਿੱਥੇ ਰਹਿੰਦੇ ਹੋ ਭਾਜੀ?
ਟਾਹਣੀ ਕਨਾਲ ਤੋਂ।
ਭਾਜੀ, ਕੱਲ ਕੀ ਗੱਲ ਕੀ ਹੋਈ ਹੈ ਤੁਹਾਡੇ ਨਾਲ?
ਰਾਤ ਨੂੰ ਮੈਂ ਆ ਰਿਹਾ ਸੀ ਆਪਣੇ ਕੰਮ ਤੋਂ।
ਠੀਕ ਹੈ।
ਤੇ ਟਾਹਣੀ ਜਾ ਰਿਹਾ ਸੀ ਤੇ ਇੱਥੇ ਪਾਣੀ ਭਰਾ ਹੋਣ ਕਰਕੇ ਕੋਈ ਅਵਾਰਾ ਪਸ਼ੂ ਵੀ ਹੈਗਾ ਸੀ ਤੇ ਅੱਗੋਂ ਲਾਈਟ ਵੱਜੀ ਮੈਨੂੰ ਗੱਡੀ ਦੇ।
ਠੀਕ ਹੈ।
ਤੇ ਡਿਵਾਈਡਰ ਦਾ ਪਤਾ ਨਹੀਂ ਲੱਗਾ, ਨਾ ਹੀ ਇਹਦੇ ਕੋਈ ਸਟਾਪਰ ਹੈਗਾ।
ਠੀਕ ਹੈ।
ਠੀਕ ਹੈ, ਮੈਂ ਰਾਤ 10, 10:30 ਵਜੇ ਮੇਰਾ ਬ੍ਰਦਰ ਫਿਰ ਨੂੰ ਫੋਨ ਕੀਤਾ, ਉਹ ਮੈਨੂੰ ਲੈ ਗਿਆ ਡਾਕਟਰ ਕੋਲ, ਉੱਥੇ ਦਿਖਾਇਆ ਤੇ ਉਹਨਾਂ ਨੇ ਮੈਨੂੰ ਘਰੇ ਛੱਡਤਾ।
ਅੱਛਾ ਜੀ।
ਸੁਬਾਹ ਅਸੀਂ ਆਏ ਹਾਂ 5, 5:30 ਵਜੇ, ਤਾਂ ਗੱਡੀ ਦੇ ਚਾਰੇ ਟਾਇਰ ਨਹੀਂ ਸੀ, ਸ਼ੀਸ਼ਾ ਟੁੱਟਾ ਹੋਇਆ ਸੀ, ਵਿੱਚੋਂ ਸਮਾਨ ਲੈ ਗਿਆ ਜੀ ਕੱਢ ਕੇ, ਪਾਨਾ ਪੂਨਾ ਤੇ ਇੱਕ ਹਵਾ ਭਰਨ ਵਾਲੀ ਮਸ਼ੀਨ ਸੀ।
ਭਾਜੀ, ਕੀ ਕਹਿਣਾ ਚਾਹੋਗੇ? ਚੋਰਾਂ ਨੇ ਹਾਦਸਾਗ੍ਰਸਤ ਕਾਰ ਨੂੰ ਵੀ ਜਿਹੜਾ ਨਹੀਂ ਛੱਡਿਆ, ਚਾਰੋਂ ਟਾਇਰ ਲੈ ਗਏ, ਕਿੰਨਾ
ਚੋਰਾਂ ਦਾ ਦੇਖੋ ਜੀ, ਇੰਨੇ ਹੌਸਲੇ ਬੁਲੰਦ ਹੈ ਕਿ ਮੇਨ ਰੋਡ ਤੇ ਨਾਲ ਦੋ ਪੁਲਿਸ ਥਾਣੇ ਹੋਣ ਤੋਂ ਬਾਅਦ ਵੀ ਲੋਕ ਇੱਥੋਂ ਨਹੀਂ ਛੱਡ ਰਹੇ ਤੇ ਘਰਾਂ ਤੋਂ ਤਾਂ ਕੀ ਛੱਡਣਗੇ? ਕੀ ਉਮੀਦ ਲਾ ਸਕਦੇ ਆ ਵੀ ਘਰੇ ਲੋਕ ਸੁਰੱਖਿਅਤ ਹਨ?
ਠੀਕ ਹੈ, ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਇਹ ਹੈ ਵੀ ਜਿਹੜੇ ਬੰਦੇ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ ਤੇ ਸਾਨੂੰ ਸਾਡਾ ਸਮਾਨ ਦਿੱਤਾ ਜਾਵੇ, ਵਾਪਸ ਦਵਾਇਆ ਜਾਵੇ।
ਠੀਕ ਹੈ, ਠੀਕ ਹੈ। ਕੀ ਹਾਦਸਾ ਹੋਇਆ ਹੈ, ਕੀ ਕਹਿਣਾ ਚਾਹੋਗੇ ਜੀ?
ਸਰ, ਹਾਦਸਾ ਕੁਛ ਨਹੀਂ ਜੀ, ਇੰਨੇ ਦੁਖੀ ਹੈ। ਇਹ ਅਬੋਹਰ ਸ਼ਹਿਰ ਦਾ ਬਿਲਕੁਲ ਬੇੜਾ ਗਰਕਿਆ ਪਿਆ ਹੈ। ਕਾਨੂੰਨ ਵਿਵਸਥਾ ਦਾ ਬਿਲਕੁਲ ਬੁਰਾ ਹਾਲ ਹੈ। ਦੇਖੋ, ਨੇੜੇ ਥਾਣਾ ਹੈ, ਨੇੜੇ ਚੌਂਕ ਹੈ, ਅੱਜ ਜੇ ਕੋਈ ਐਕਸੀਡੈਂਟ ਹੋ ਗਿਆ ਤਾਂ ਰਾਤ ਨੂੰ ਕੋਈ ਟਾਇਰ ਹੀ ਲਾਹ ਕੇ ਲੈ ਗਿਆ ਗੱਡੀ ਦੇ। ਇਹ ਚੌਂਕ ਦੇ ਨੇੜੇ ਦੇਖੋ ਵੀ ਜਿਹੜਾ ਚੌਂਕ ਦਿਨ ਰਾਤ ਚੱਲਦਾ ਹੈ ਔਰ ਪੁਲਿਸ ਦਾ ਦੇਖੋ ਇੱਥੇ ਕੀ ਹੈ, ਕਿੱਥੇ ਆਪਣੀ ਥਾਣੇ ਦੀ ਪੁਲਿਸ, ਕਿੱਥੇ ਪ੍ਰਸ਼ਾਸਨ, ਕਿੱਥੇ ਸ਼ਹਿਰ। ਕਦੀ ਡੀਜੇ ਵਾਲਿਆਂ ਤੇ ਹਮਲਾ ਹੁੰਦਾ ਹੈ, ਕਦੀ ਕੋਈ ਤਲਵਾਰਾਂ ਲੈ ਕੇ ਘਰੇ 'ਚ ਵੜਦਾ ਹੈ। ਇਹ ਅਬੋਹਰ ਦਾ ਕੀ, ਪੁਲਿਸ ਦਾ ਕੀ ਹਾਲ ਹੈ ਜੀ? ਇਹ ਦੇਖੋ ਹਾਲ ਤੁਹਾਡੇ ਸਾਹਮਣੇ ਹੈ ਸਾਰਾ ਕੁਝ ਵੀ ਰਾਤ ਨੂੰ ਇੱਕ ਕਿਸੇ ਦਾ ਹਾਦਸਾ ਹੋ ਗਿਆ, ਉਹਦੇ ਟਾਇਰ ਹੀ ਲਾਹ ਕੇ ਲੈ ਗਿਆ ਕੋਈ, ਐਦੋਂ ਮਾੜੀ ਘਟਨਾ ਕੀ ਹੋਊਗੀ? ਜੇ ਮੋਟਰਸਾਈਕਲ ਤੇ ਜਾਓ ਤਾਂ ਚਲਾਨ ਕੱਟੇ ਜਾਂਦੇ ਐ, ਕੱਟੋ। ਕਾਰ ਤੇ ਜਾਓ, ਨਜਾਇਜ਼ ਆ, ਗਲਤੀ ਹੈ, ਚਲਾਨ ਕੱਟੇ ਜਾਂਦੇ, ਕੱਟੋ, ਪਰ ਸਾਨੂੰ ਕੋਈ ਸੁਵਿਧਾ ਵੀ ਤਾਂ ਦਿਓ। ਹੈ ਨਹੀਂ ਸਰ, ਪੰਜਾਬ ਦੇ ਵਿੱਚ ਰਹਿਣਾ ਔਖਾ ਹੋਇਆ ਪਿਆ। ਇਹ ਮੇਨ ਅਬੋਹਰ ਦਾ ਹੀ ਇਹ ਹਾਲ ਹੈ। ਕਦੀ ਤਰਵਾਲਾਂ ਚੱਲਦੀਆਂ, ਕਦੀ ਕਾਪੇ ਚੱਲਦੇ ਆ। ਚਾਹੇ ਤੁਸੀਂ ਜੰਮੂ ਅਸਤੀ ਲੈ ਲਓ, ਆ ਤੁਸੀਂ ਥੋੜੇ ਦਿਨ ਪਹਿਲਾਂ ਨਈ ਆਬਾਦੀ ਦੀ ਘਟਨਾ ਲੈ ਲਓ, ਨਾਨਕ ਨਗਰੀ ਡੀਜੇ ਵਾਲੇ ਦੀ ਘਟਨਾ ਲੈ ਲਓ, ਕਿੱਥੇ ਕਾਨੂੰਨ? ਹੈ ਨਹੀਂ ਕਾਨੂੰਨ, ਹੈ ਨਹੀਂ ਸਰ, ਵਿਸ਼ਵਾਸ ਉੱਠਦਾ ਜਾ ਰਿਹਾ।
ਠੀਕ ਹੈ।
Thank you.
ਥੋੜਾ ਜਿਹਾ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਭਾਜੀ, ਕੀ ਕਹਿਣਾ ਚਾਹੋਗੇ? ਕੱਲ ਘਟਨਾ ਹੋਈ ਸੀ, ਹਾਦਸਾਗ੍ਰਸਤ ਕਾਰ ਨੂੰ ਵੀ ਨਹੀਂ ਛੱਡਿਆ ਗਿਆ ਚੋਰਾਂ ਵੱਲੋਂ।
ਚੋਰਾਂ ਦਾ ਬੁਰਾ ਹਾਲ ਹੈ ਜੀ, ਨਸ਼ੇੜੀਏ ਬੰਦੇ ਨੇ ਜੀ ਜਿਹੜੇ ਚੋਰੀਆਂ ਕਰਦੇ ਨੇ। ਪਰਸੋਂ ਸਾਡੇ ਵੱਡੇ ਭਰਾ ਦਾ ਬੈਟਰਾ ਚੋਰੀ ਹੋਇਆ ਜੀ, ਪੰਪ ਤੇ ਬੈਕ ਸਾਈਡ ਗੱਡੀ ਖੜੀ ਹੋਈ। ਅੱਜ ਇਹਨਾਂ ਨੇ ਟਾਇਰ ਲਾ ਕੇ 3 ਵਜੇ ਤੱਕ ਟਾਇਰ ਸਹੀ ਸੀ, 5 ਵਜੇ ਟਾਇਰ ਗਿਆ ਵੀ 4 ਵਜੇ। ਚੋਰਾਂ ਦਾ ਬਹੁਤ ਬੁਰਾ ਹਾਲ ਹੈ। ਪੁਲਿਸ ਨੂੰ ਚਾਹੀਦਾ ਵੀ ਚੋਰਾਂ ਨੂੰ ਪਕੜੋ, ਜਵਾਕਾਂ ਨੂੰ ਕਦੋਂ ਪਕੜਦੇ ਜੇ? 25-25 ਹਜ਼ਾਰ ਰੁਪਏ ਚਲਾਨ ਕਰਦੇ ਜੇ ਜਵਾਕਾਂ ਦਾ, ਤੁਸੀਂ ਚੋਰਾਂ ਨੂੰ ਕਿਉਂ ਨਹੀਂ ਪਕੜਦੇ?
ਇਹ ਹਾਦਸਾ ਕਿਵੇਂ ਹੋਇਆ ਹੈ ਭਾਜੀ, ਕਿਸ ਤਰ੍ਹਾਂ ਹੋਇਆ?
ਪਾਣੀ ਭਰਿਆ ਸੀ ਡਿਵਾਈਡਰ ਤੱਕ ਜੀ।
ਠੀਕ ਹੈ।
ਡਿਵਾਈਡਰ ਵਿਖਿਆ ਨਹੀਂ ਗਿਆ ਜੀ, ਗੱਡੀ ਕੰਟਰੋਲ ਨਹੀਂ ਹੋਈ, ਡਿਵਾਈਡਰ ਤੇ ਚੜ ਗਈ ਜੀ।
ਠੀਕ ਹੈ, ਠੀਕ।
11-12 ਵਜੇ ਅਸੀਂ ਇੱਥੋਂ ਗਏ ਆ ਜੀ। ਉਸ ਤੋਂ ਬਾਅਦ ਚਲੇ ਗਏ, ਕ੍ਰੇਨ ਮਿਲੀ ਨਹੀਂ ਸੀ, ਕੋਈ ਪਾਣੀ ਭਰਿਆ ਹੋਇਆ ਸੀ ਸਾਰਾ ਡਿਵਾਈਡਰ ਦੇ ਉੱਪਰ ਸੀ। ਡਿਵਾਈਡਰ ਤੇ ਅੱਗੇ ਕੋਈ ਰੈੱਡ ਕਲਰ ਦਾ ਕੁਝ ਲਾਣਾ ਚਾਹੀਦਾ ਜੀ।
ਠੀਕ ਹੈ, ਠੀਕ ਹੈ।